ਕੀ ਮਿਲਿਆ ਸਾਨੂੰ? ਬਾਬਾ ਜੀ ਦਾ ਡੁੱਲੂ। ਕੀ ਮਿਲਿਆ ਇਸ ਸਰਕਾਰ ਨਾਲ? ਮੈਂ ਖੁਦ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਤੇ ਕੁੱਤੇ ਜਿੰਨੀ ਪਛਾਣ ਨਹੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਆ ਸਰਕਾਰ ਦੇ ਵਿੱਚ। ਇਹਦੇ ਕਰਕੇ ਜੇਕਰ ਬੀਜੇਪੀ ਰਵਨੀਤ ਬਿੱਟੂ ਹੋਣੀ ਸਾਨੂੰ ਸਮਾਂ ਦਿੰਦੇ ਨੇ, ਕਿਉਂਕਿ ਬਾਈ ਜੀ ਅਸੀਂ ਵੀ ਸਾਡੇ ਮੁੱਦੇ ਨੂੰ 95% ਲੋਕ ਸਮਰਥਨ ਕਰਦੇ ਨੇ। ਜੇ ਸਾਡੇ 50 ਲੱਖ ਬੰਦਿਆਂ ਦੇ ਡੋਡਿਆਂ ਦੇ ਕਾਰਡ ਬੀਜੇਪੀ ਬਣਾਉਂਦੀ ਆ, ਜੇ ਕਰਜ਼ਾਈ ਕਿਸਾਨਾਂ ਨੂੰ ਅਫੀਮ ਤੇ ਭੰਗ ਦੇ ਪਰਮਿਟ ਦਿੰਦੀ ਆ, ਜੇ ਬੰਦੀ ਸਿੰਘਾਂ ਨੂੰ ਰਿਹਾ ਕਰਦੀ ਆ, ਜੇ ਇੱਥੇ ਇਹ ਪਾਬੰਦੀ ਲਾਉਂਦੀ ਆ ਵੀ ਇੱਥੇ ਜ਼ਮੀਨ ਖਰੀਦਣ ਤੇ ਪਾਬੰਦੀ ਹੋਊਗੀ, ਚਠਿਆਨੀ ਜਿੱਡਾ ਸਾਡਾ ਪੰਜਾਬ ਆ, ਹਰੇਕ ਸਟੇਟ ਦਾ ਬੰਦਾ ਇੱਥੇ ਆਈ ਜਾਂਦਾ, ਸਰੋਤ ਘਟੀ ਜਾਂਦੇ ਨੇ, ਜਨਤਾ ਵਧੀ ਜਾਂਦੀ ਆ। ਸਹਿਯੋਗ ਦੇਵਾਂਗੇ, ਬੰਦੀ ਸਿੰਘਾਂ ਦੀ ਰਿਹਾਈ ਹੋਵੇ ਸਹਿਯੋਗ ਕਰਾਂਗੇ। ਹੁਣ ਤੱਕ ਤਾਂ ਪੰਜਾਬ ਦਾ ਲੀਡਰ ਕੋਈ ਪੰਜਾਬ ਦਾ ਸਕਾ ਨਹੀਂ ਬਣਿਆ। ਜੇ ਨਰਿੰਦਰ ਮੋਦੀ ਹੁਣੀ ਚਾਹਣ ਵੀ ਪੰਜਾਬ ਦੇ ਵਿੱਚੋਂ ਚਿੱਟੇ ਦਾ ਲੱਕ ਤੋੜਨਾ ਤਾਂ ਇੱਕ ਦਿਨ ਦੇ ਵਿੱਚ ਤੋੜ ਸਕਦੇ ਨੇ। ਇਹ ਉਦੋਂ ਕਰਨਗੇ ਜਦੋਂ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਊਗਾ। ਧਰਨੇ ਲਾ ਲਾ ਕੇ 30% ਤਾਂ ਬੀਜੇਪੀ ਦੀ ਵੋਟ ਬੈਂਕ ਕਰਤੀ ਧਰਨਿਆਂ ਨੇ, 30% ਪੰਜਾਬ ਦੇ ਵਿੱਚ ਵੋਟ ਬੈਂਕ ਆ। ਤੇ ਤੁਸੀਂ ਇਹ ਦੇਖੋ ਵੀ ਚੰਦੂ ਮਾਜਰਾ ਤੇ ਪ੍ਰਕਾਸ਼ ਸਿੰਘ ਬਰਨਾਲੇ ਦਾ ਮੁੰਡਾ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ ਲਈ ਪ੍ਰਚਾਰ ਕਰਕੇ ਆਏ ਨੇ। ਹੁਣ ਜਿਹੜੇ ਵੀ ਚੰਦੂ ਮਾਜਰਾ ਹੋ ਗਏ, ਬੀਬੀ ਜਗੀਰ ਅਕਾਲੀ ਦਲ ਤੋਂ ਵੱਖਰਾ ਧੜਾ ਟੁੱਟਿਆ ਵਾ, ਉਹ ਬੀਜੇਪੀ ਦੀ ਸਪੋਰਟ ਹੀ ਕਰ ਰਿਹਾ ਵਾ। ਬਾਕੀ ਹੁਣ ਤੁਸੀਂ ਸਰਸੇ ਵਾਲਾ ਲਾ ਲਓ, ਤੁਸੀਂ ਰਾਧਾ ਸਵਾਮੀਆਂ ਨੂੰ ਲਾ ਲਓ, ਤੁਸੀਂ ਨੂਰ ਮਹਿਲਿਆਂ ਨੂੰ ਲਾ ਲਓ, ਤੁਸੀਂ ਡੇਰੇਦਾਰਾਂ ਨੂੰ ਲਾ ਲਓ, ਇਹਨਾਂ ਨੇ 2027 ਦੇ ਵਿੱਚ ਬੀਜੇਪੀ ਦੇ ਹੱਕ ਦੇ ਵਿੱਚ ਹੀ ਭੁਗਤਣਾ ਵਾ। ਜੇਕਰ ਬੀਜੇਪੀ ਜੀ ਵਾਅਦਾ ਕਰ ਲਵੇ ਪੰਜਾਬ ਦੇ ਲੋਕਾਂ ਨਾਲ ਵੀ ਅਸੀਂ ਲੱਖਾਂ ਬੰਦਿਆਂ ਦੇ ਡੋਡਿਆਂ ਦੇ ਸਰਕਾਰੀ ਕਾਰਡ ਬਣਾਵਾਂਗੇ ਰਾਜਸਥਾਨ ਦੀ ਤਰਜ਼ ਤੇ, ਜਿਹੜੀਆਂ ਫੈਕਟਰੀਆਂ ਸ਼ਰੇਆਮ ਜ਼ਹਿਰੀਲਾ ਪਾਣੀ ਥੱਲੇ ਪਾਉਂਦੀਆਂ ਨੇ ਉਹਨਾਂ ਤੇ ਅਸੀਂ 307 ਦੇ ਪਰਚੇ ਦਰਜ ਕਰਾਂਗੇ। ਜਿਹੜੇ ਨੇ ਕਿ ਹੁਣ ਤੱਕ ਪੰਜਾਬ ਨੂੰ ਨਸ਼ਿਆਂ ਤੇ ਮੌਤ ਦੀ ਮੰਡੀ ਬਣਾਇਆ, ਉਹਨਾਂ ਤੇ ਅਸੀਂ ਡੰਡਾ ਦੇਵਾਂਗੇ ਬਿਨਾਂ ਤੇਲ ਤੋਂ, ਤੇ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਤੇ ਪੰਜਾਬ ਨੂੰ ਹੱਕ ਦੇਵਾਂਗੇ। ਤੇ ਬਾਈ ਜੀ ਮੈਂ ਖੁਦ ਬੀਜੇਪੀ ਨੂੰ ਵੋਟ ਪਾਉਂਗਾ। ਹੁਣ ਤੁਸੀਂ ਹੋਰ ਛੱਡੋ, ਕੁਲਵੰਤ ਸਿੰਘ ਧਾਲੀਵਾਲ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਉਹ ਕੁਲਵੰਤ ਸਿੰਘ ਧਾਲੀਵਾਲ ਖੁਦ ਕਹਿ ਰਿਹਾ, ਜਿਹੜਾ ਕੈਂਸਰ ਦੇ ਕੈਂਪ ਲਾਉਂਦਾ ਵਾ ਪੰਜਾਬ ਦੇ ਵਿੱਚ, ਜਿਹੜਾ NRI ਆ, ਉਹ ਕਹਿੰਦਾ ਪੰਜਾਬ ਦੇ ਵਿੱਚ ਇੱਕ ਸਾਧ ਨੇ ਕਹਿੰਦਾ ਯੂਪੀ ਦੇ ਵਿੱਚੋਂ ਕ੍ਰਾਈਮ ਖਤਮ ਕਰਤਾ। ਜਿਹੜੇ ਉੱਥੇ 307 ਦੇ ਜਿਹੜੇ ਉੱਥੇ ਚਾਰਜ ਸ਼ੀਟਰ ਨੇ, ਜਿਹੜੇ ਕਾਤਲ ਨੇ ਯੂਪੀ ਦੇ ਵਿੱਚ, ਉਹ ਸਾਰੇ ਭੱਜ ਕੇ ਆਪਣੀ ਧਰਮਸ਼ਾਲਾ ਤਾਂ ਬਣੀ ਹੋਈ ਆ ਪੰਜਾਬ, ਇਸ ਧਰਮਸ਼ਾਲਾ ਦੇ ਵਿੱਚ ਆਏ ਹੋਏ ਨੇ। ਬਾਈ ਜੀ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਜਿਹੜੇ ਬੱਚੇ ਬੇਰੁਜ਼ਗਾਰ ਨੇ, ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਕੋਲ ਬੱਚੇ ਕੌਣ ਪੜ੍ਹਦੇ ਨੇ? ਮੈਂ ਇਸ ਗੱਲ ਦਾ ਗਵਾਹ ਵਾਂ, ਉਹਨਾਂ ਕੋਲ 10-10 20-20 ਪ੍ਰਵਾਸੀ ਪੜ੍ਹਦੇ ਨੇ। 2035 ਦੇ ਵਿੱਚ ਅੱਜ ਜਿਨ੍ਹਾਂ ਦੇ ਧੌਣ ਦੇ ਵਿੱਚ ਕੀਲੇ ਅੜੇ ਹੋਏ ਨੇ ਪੰਜਾਬੀਆਂ ਦੇ, ਜਿਹੜੇ ਕਿ ਦੂਜਿਆਂ ਨੂੰ ਬੰਦੇ ਨਹੀਂ ਸਮਝਦੇ, ਇਹਨਾਂ ਨੇ ਯੂਪੀ ਬਿਹਾਰ ਬਾਹਰਲੇ ਸੂਬੇ ਵਾਲੇ ਨੇ ਇਹਨਾਂ ਦੇ ਹਲਕ ਦੇ ਵਿੱਚ ਡੰਡਾ ਦੇਣਾ, ਤੁਸੀਂ ਦੇਖਿਓ। ਸਭ ਤੋਂ ਵੱਧ ਪੰਜਾਬ ਦੀ ਬਦਕਿਸਮਤੀ ਇਹ ਆ, ਸਾਡੇ ਅਕਾਲ ਤਖਤ ਦਾ ਜਥੇਦਾਰ ਨਜ਼ਾਰੇ ਲੈਣ ਨੂੰ ਲੱਗਿਆ ਹੋਇਆ, ਇਹਨੂੰ ਨਹੀਂ ਪਤਾ ਹੈਗਾ ਵੀ 15 ਸਾਲ ਬਾਅਦ ਪੰਜਾਬ ਨੇ ਰੇਗਿਸਤਾਨ ਬਣ ਜਾਣਾ। ਇਹ ਜਥੇਦਾਰ ਨੂੰ ਇਹ ਨਹੀਂ ਪਤਾ ਹੈਗਾ ਵੀ ਮੈਂ ਹੁਕਮਨਾਮਾ ਜਾਰੀ ਕਰਾਂ। ਉਹਦੇ ਹੁਣ ਤੱਕ ਕਤਲ ਤੇ ਕਤਲ ਪੰਜਾਬ ਦੇ ਵਿੱਚ ਹੋ ਰਹੇ ਨੇ। ਪਿਓ ਪਾਣੀ ਸਾਡਾ ਮਾਰਿਆ, ਆਉਣ ਵਾਲੀਆਂ ਪੀੜ੍ਹੀਆਂ ਪਾਣੀ ਦੀ ਬੂੰਦ ਬੂੰਦ ਨੂੰ ਤਰਸਣਗੀਆਂ। ਜਥੇਦਾਰ ਨੂੰ ਪਤਾ ਨਹੀਂ, ਇਹ ਪਤੰਦਰ ਨੂੰ ਇਹ ਨਹੀਂ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸ਼੍ਰੀ ਸਾਹਿਬ ਉੱਪਰ 'ਚ ਪਾਇਆ ਪਿਆ, ਦਾੜਾ ਸਾਹਿਬ ਖੁੱਲਾ ਰੱਖਿਆ ਹੋਇਆ, ਇਹਨੂੰ ਤਾਂ ਅਗਵਾਈ ਕਰਨੀ ਚਾਹੀਦਾ। ਜਥੇਦਾਰ ਦਾ ਮਤਲਬ ਹੁੰਦਾ ਜਥੇ ਦੀ ਅਗਵਾਈ ਕਰਨ ਵਾਲਾ। ਕਿਉਂ ਨਹੀਂ ਹੁਕਮਨਾਮਾ ਜਾਰੀ ਕਰਦਾ ਹੈਗਾ? ਹੁਣ ਤੁਸੀਂ ਦੇਖੋ ਜਿਹੜੇ ਕਿ ਬਕਾਊ ਚੈਨਲ ਨਹੀਂ ਹੈਗੇ, ਜਿਨ੍ਹਾਂ ਨੇ ਕਿ ਅੱਜ ਵੀ ਮੀਡੀਆ ਦੇ ਕਿਰਦਾਰ ਨੂੰ ਜਿਉਂਦਾ ਰੱਖਿਆ ਹੋਇਆ ਵਾ, ਉਹ ਪਿੰਡਾਂ 'ਚ ਦਿਖਾਉਂਦੇ ਨੇ ਵੀ ਕਿਵੇਂ 14, 10, 12, 12 ਸਾਲ ਦੇ ਬੱਚੇ ਆਪਣੀ ਪਿਸ਼ਾਬ ਵਾਲੀ ਥਾਂ ਤੇ ਟੀਕੇ ਲਾਉਂਦੇ ਨੇ।
ਪਹਿਲਾਂ ਤਾਂ ਵੀਰਿਓ ਬਹੁਤ ਹੀ ਦੁੱਖ ਲੱਗਦਾ ਹੁੰਦਾ, ਮੈਂ ਕੋਈ ਸਰੀਰਕ ਸੰਬੰਧਾਂ ਦੀ ਗੱਲ ਨਹੀਂ ਕਰਦਾ। ਪਹਿਲਾਂ ਤਾਂ ਸਾਡੇ ਪੰਜਾਬਣਾਂ ਦੇ ਕੁੱਖਾਂ 'ਚ ਭਈਆਂ ਦੇ, ਬੰਗਾਲੀਆਂ ਦੇ ਜਵਾਕ ਜੰਮਣ ਲੱਗ ਗਏ, ਤੇ ਹੁਣ ਜਿਹੜੀਆਂ ਸਾਡੀਆਂ ਪੰਜਾਬਣਾਂ ਬਾਹਰਲੇ ਦੇਸ਼ਾਂ 'ਚ ਜਾਂਦੀਆਂ ਨੇ ਤੇ ਹੁਣ ਹਬਸ਼ੀਆਂ ਦੇ ਜਵਾਕ ਜੰਮਣ ਲੱਗ ਗਏ। ਧਰਤੀ ਬੰਜਰ ਹੋ ਰਹੀ ਆ, ਕੈਂਸਰ, ਕਾਲਾ ਪੀਲੀਆ, ਇਹ ਸਾਡੇ ਪੰਜਾਬ ਦੇ ਹਾਲਾਤ ਕਿਉਂ ਬਣੇ? ਉਹ ਕਦੇ ਆ ਦਿਲ ਦਿਮਾਗ ਤੇ ਦਿਮਾਗ ਦੀ ਵੀ ਵਰਤੋਂ ਕਰ ਲਿਆ ਕਰੋ। ਜਿਹੜੇ punjabi 95% punjabi ਗੋਲ ਪੱਗਾਂ ਬੰਨ੍ਹਣ ਵਾਲੇ, ਚੋਲੇ ਬੰਨ੍ਹਣ ਵਾਲੇ, ਗਾਤਰੇ ਪਾਉਣ ਵਾਲੇ, ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ 95% punjabi ਅੱਜ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਤੇ ਸੋਚ ਨੂੰ ਵਧਾਵਾ ਦੇ ਜਾਣ। ਸਭ ਤੋਂ ਵੱਧ ਸਿੱਖੀ ਦੇ ਹੱਕ ਜਤਾਉਣ ਵਾਲੇ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਦੀ ਤੇ ਸੋਚ ਨੂੰ ਵਧਾਵਾ ਦੇ ਜਾਣ। ਤੇ ਬਾਈ ਜੀ, ਉਸ punjab ਸੂਬੇ ਦਾ ਹੁਣ ਆਉਣ ਵਾਲੇ ਸਮੇਂ 'ਚ ਦੇਖਿਓ, ਟਰੈਕਟਰ ਟਰਾਲੀਆਂ ਤਾਂ ਤੁਹਾਡੀਆਂ ਕਬਾੜ ਦੇ ਰੇਟ ਵਿਕਣੀਆਂ ਨੇ, ਯੂਨੀਅਨਾਂ ਖਤਮ ਹੋਣੀਆਂ ਨੇ। ਉਹ ਟਾਈਮ punjab ਦੇ ਵਿੱਚ ਆਉਣ ਵਾਲਾ ਵਾ, ਉਹ punjab ਦੇ ਵਿੱਚ ਟਾਈਮ ਆਉਣ ਵਾਲਾ ਵਾ। ਕਿਉਂ? ਕਿਉਂਕਿ punjab ਦਾ ਕੋਈ punjab ਲਈ ਅੰਗਰੇਜ਼ 200 ਸਾਲ ਅੱਗੇ ਦੀ ਸੋਚ ਕੇ ਚੱਲਦੇ ਨੇ। ਅੱਜ ਜੋ ਕਿਸਾਨ ਦਾ ਪੁੱਤ 10 ਸਾਲ ਦਾ ਵਾ, ਜਦੋਂ 25 ਸਾਲ ਦਾ ਹੋ ਗਿਆ, ਉਹ ਥੋੜਾ ਖੇਤੀ ਕਰ ਲੂਗਾ। ਉਹਦਾ ਜਾਂ ਕਿਸੇ ਫੈਕਟਰੀ 'ਚ ਲੱਗੂਗਾ ਜਾਂ ਅਰਬ ਕੰਟਰੀ ਦੇ ਵਿੱਚ ਜਾਊਗਾ। ਉਹ ਵੱਖਰੀ ਗੱਲ ਹੈ ਜੇ ਉਹਦੇ ਕੋਲ ਜ਼ਮੀਨ ਵੇਚ ਕੇ ਜਾਂ ਹੋਰ ਪੈਸੇ ਆਏ, ਉਹਨੇ ਬਾਹਰ ਭੇਜ ਦੂਗਾ। ਪਰ punjab ਲਈ ਬਹੁਤ ਮਾੜੇ ਦਿਨ ਆਉਣੇ ਨੇ। ਬੀਜੇਪੀ ਜੇਕਰ punjab ਦੇ ਵਿੱਚ ਇਹ ਕੰਮ ਕਰਦੀ ਆ, ਨਰਿੰਦਰ ਮੋਦੀ, ਅਮਿਤ ਸ਼ਾਹ ਹੋਣੀ, ਰਵਨੀਤ ਬਿੱਟੂ ਕਹਿੰਦੇ ਨੇ ਵੀ ਹਾਂ, ਜਿਹੜੇ ਆ ਭਖਵੇਂ ਮੁੱਦੇ ਨੇ, ਜਿਹੜਾ 77 ਸਾਲਾਂ 'ਚ ਕੋਈ ਪਾਰਟੀ ਨਹੀਂ punjab ਦੇ ਮੁੱਦਿਆਂ ਦੀ ਹੱਲ ਕਰਵਾ ਸਕੀ, ਬੀਜੇਪੀ ਕਰਵਾਊਗੀ। ਜੇ ਨਾ ਕਰਵਾਈ ਤਾਂ ਅਸੀਂ ਕੁੱਤੇ ਦੇ ਹੱਡ ਹੋਵਾਂਗੇ, ਅਸੀਂ ਲਿਖ ਕੇ ਦਿੰਦੇ ਆ। ਤਾਂ ਬਾਈ ਜੀ, ਮੈਂ ਖੁਦ ਬੀਜੇਪੀ ਨੂੰ ਵੋਟ ਪਾਉਂਗਾ। ਯਾਰ, ਤੁਸੀਂ ਦੇਖੋ ਤਾਂ ਸਹੀ, ਯੂਪੀ ਦੇ ਵਿੱਚ ਜਿੰਨੇ ਵੀ ਅਪਰਾਧੀ ਸੀ ਸਾਰੇ punjab ਭੱਜ ਕੇ ਆ ਗਏ। ਉਹ ਕਿਉਂ ਸਾਡੇ ਕਤਲ ਹੋ ਰਹੇ ਨੇ? ਆ ਕਬੱਡੀ ਖਿਡਾਰੀ ਦਾ ਕਤਲ ਹੋ ਗਿਆ, ਹੋਰ ਤਾਂ ਛੱਡੋ, ਸਾਡੇ ਪੰਜ ਚੋਰੀਆਂ ਹੋ ਗਈਆਂ। ਕਿੰਨੀਆਂ ਬੱਕਰੀਆਂ ਸੀਗੀਆਂ? ਕਿੰਨੀਆਂ ਬੱਕਰੀਆਂ ਸੀ? 62 ਬੱਕਰੀਆਂ ਸੀ ਬਾਈ ਜੀ, 62 ਬੱਕਰੀਆਂ ਕਢਾਣੀ ਦੇ ਵਿੱਚੋਂ ਚੱਕ ਚੋਰੀ ਕਰਕੇ ਲੈ ਗਏ ਚਿੱਟੇ ਵਾਲੇ ਕਢਾਣੀ ਚੋਂ, ਤੇ ਅੱਗੇ ਜਾ ਕੇ ਉਹਨਾਂ ਦੀ ਗੱਡੀ ਫਸ ਗਈ। ਤੇ ਜਿਨ੍ਹਾਂ ਦੀਆਂ ਬੱਕਰੀਆਂ ਚੋਰੀ ਕਰਕੇ ਲੈ ਕੇ ਗਏ, ਉਹਨਾਂ ਨੇ ਗੱਡੀ ਧੱਕਾ ਲਵਾ ਕੇ ਉਹਨਾਂ ਦੀ ਗੱਡੀ ਕਢਵਾਈ। ਤੇ ਸਾਡੇ ਏਰੀਆ ਦੇ ਵਿੱਚ ਆ ਸਾਡਾ ਅੰਕਲ ਆ, ਨਾਲ ਬੈਠਾ ਵਾ, ਘਰ ਦੇ ਵਿੱਚ ਦੁਕਾਨ ਆ ਵੀ ਜਿਹੜਾ ਇੱਕ ਕਰਿਆਨੇ ਤੋਂ ਬੰਦਾ 25-25, 10-10 ਪੈਸੇ ਕਮਾ ਕੇ ਆਪਣੇ ਘਰ ਆਪਣੀ ਦੁਕਾਨ ਦੇ ਵਿੱਚ ਸਮਾਨ ਭਰਦਾ ਵਾ। ਆ ਸਾਡਾ ਅੰਕਲ ਆ ਚਰਨਜੀਤ ਸਿੰਘ, ਕਾਂਗਰਸ ਨਾਲ ਸੰਬੰਧ ਰੱਖਦਾ ਵਾ। ਘਰ ਦੇ ਵਿੱਚ ਹੀ ਦੁਕਾਨ ਆ, ਰਾਤ ਨੂੰ 2 ਵਜੇ ਦੁਕਾਨ ਦਾ ਸਾਰਾ ਸਮਾਨ ਲੁੱਟ ਕੇ ਲੈ ਗਏ ਤੇ ਪਤਾ ਨਹੀਂ ਕਿੰਨੇ ਪੰਜ ਚੋਰੀਆਂ ਸਾਡੇ 2 ਦਿਨਾਂ ਦੇ ਵਿੱਚ ਹੋ ਗਈਆਂ। ਉਹ punjab ਦਾ ਜਿੱਥੋਂ ਨਸ਼ਿਆਂ ਦੀ ਤੇ ਮੌਤ ਦੀ ਮੰਡੀ ਬਣਿਆ ਹੋਇਆ ਸੀਗਾ, ਜਿੱਥੇ ਮੌਤ ਖੁੱਲੀ ਫਿਰਦੀ ਆ, ਜਿੱਥੇ ਪਹਿਲਾਂ 20 ਸਾਲ ਦੇ, 25 ਸਾਲ ਦੇ, 30 ਸਾਲ ਦੇ ਨੌਜਵਾਨਾਂ ਦਾ ਸ਼ਿਕਾਰ ਕਰਦੀ ਸੀ, ਇਸ ਟਾਈਮ ਉਹ ਮੌਤ 12-12 ਸਾਲ ਦੇ, 15-15 ਸਾਲ ਦੇ ਬੱਚਿਆਂ ਦਾ ਸ਼ਿਕਾਰ ਕਰ ਰਹੀ ਆ।